ਕੋਈ ਸਿੱਖ ਸਿੱਖ ਨਹੀਂ, ਜਪ ਤੋਂ ਬਿਨਾ ਕੋਈ ਸੇਵਕ ਸੇਵਕ ਨਹੀਂ। ਔਰ ਸੇਵਕ ਤੇ ਸਿੱਖ ਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪਣਾ ਪਰਿਵਾਰ ਆਖਿਆ, ਸੇਵਕ ਸਿੱਖ ਸਭੈ ਕਰਤਾਰਾ, ਸੁਖੀ ਬਸੇ ਮੋਰੋ ਪਰਵਾਰਾ, ਸੇਵਕ ਸਿੱਖ ਸਭੈ ਕਰਤਾਰਾ। ਸੇਵਾ ਦੇ ਵਿੱਚ ਜੁਟੇ ਨੇ, ਸਿੱਖ ਬਣਨਗੇ, ਚੱਲ ਪਏ ਨੇ, ਪੂਰਨ ਹੋਣਗੇ। ਏ ਪ੍ਰਭੂ, ਇਹ ਸੁਖੀ ਵਸਨ। ਤੇ ਸੁਖ ਦਾ ਆਧਾਰ ਜਪ ਹੈ। ਸੁਖ ਨਾਹੀ ਹਰ ਭਗਤ ਬਿਨਾ। ਤੋ ਜਪ ਕਿਸ ਦਾ ਕਰਨਾ ਹੈ? ਸੱਚ ਦਾ। ਔਰ ਉਹ ਸੱਚ ਹੈ ਕਿ ਇਹਦੀ ਵਿਚਾਰ ਆਪ ਨੇ ਸਰਵਨ ਕੀਤੀ ਤੇ ਸੱਚ ਨਾਲ ਜੁੜਨ ਦੇ ਚ ਰੋਕ ਕੀ ਹੈ? ਝੂਠ, ਕੂੜ। ਕਿ ਕੂੜ ਦੀ ਕੰਧ ਕਿਵੇਂ ਟੁੱਟੇ? ਹੁਕਮ ਰਜਾਈ ਚੱਲਣਾ, ਨਾਨਕ ਲਿਖਿਆ ਨਾਲ। ਜਿਸ ਦੇ ਹੁਕਮ ਦੇ ਵਿੱਚ ਸਭ ਕੁਝ ਹੈ ਤੇ ਜਿਹੜਾ ਹੁਕਮੀ ਸਾਰੇ ਜਗਤ ਨੂੰ ਆਪਣੇ ਹੁਕਮ ਵਿੱਚ ਤੋਰ ਕੇ ਵਿਗਸਦਾ ਹੈ, ਖਿੜਦਾ ਹੈ, ਉਸ ਹੁਕਮੀ ਦੀ ਹੋਂਦ ਨੂੰ ਚੌਥੀ ਪੌੜੀ ਸਤਿਗੁਰੂ ਕਹਿੰਦੇ ਨੇ ਉਹ ਸੱਚ ਹੈ, ਮਾਲਕ ਹੈ, ਉਹਦਾ ਨਾਮ ਸੱਚਾ ਹੈ, ਉਹਦੀ ਬੋਲੀ ਕੀ? ਪਿਆਰ। ਦੇਖਣ ਦੇ ਚ ਆਇਆ ਮਨੁੱਖ ਕਰਮ ਕਾਂਡੀ ਬਹੁਤ ਨੇ, ਪਰ ਕਰਮ ਕਾਂਡੀ ਪਰਮਾਤਮਾ ਦੀ ਬੋਲੀ ਨਹੀਂ ਸਮਝਦਾ। ਪ੍ਰੇਮ ਤੋਂ ਹੀਣਾ ਕਰਮ ਖਾਨ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਦ੍ਰਿਸ਼ਟੀ ਚ ਪਖੰਡ। ਕਰਮ ਧਰਮ ਪਾਖੰਡ ਜੋ ਦੀਸੇ, ਤਿਨ ਜਮ ਜਾਗਾਤੀ ਲੂਟੇ। ਕਰਮ ਕਾਂਡ ਜੋ ਸਿਰਫ ਸਰੀਰ ਦੇ ਤਲ ਤੇ ਹੈ, ਅੱਗੇ ਗਿਆ ਹੀ ਨਹੀਂ। ਤੋ ਉਸ ਅਕਾਲ ਪੁਰਖ ਦੀ ਬੋਲੀ ਹੈ ਪਿਆਰ। ਕੱਲ ਕੁਛ ਮੈਂ ਖੁਲਾਸਾ ਕੀਤਾ ਜਿਸ ਨੂੰ ਸਮਝਣਾ ਹੈ। ਪਿਆਰ, ਪ੍ਰੇਮ ਫਲ ਹੈ। ਸੁਣੀਐ ਮੰਨੀਆ ਮਨ ਕੀਤਾ ਭਾਵ। ਸੁਣਨ ਤੇ ਮੰਨਣ ਦਾ ਫਲ ਕੀ ਹੈ? ਭਾਵ, ਪ੍ਰੇਮ। ਸੁਣਨਾ ਬੀਜ ਹੈ, ਮੰਨਣਾ ਸ਼ਾਖ ਹੈ ਤੇ ਪ੍ਰੇਮ ਫਲ ਹੈ। ਤੇ ਪ੍ਰੇਮ ਨਹੀਂ ਪੈਦਾ ਹੋਇਆ ਤੇ ਸੁਣਨਾ ਮੰਨਣਾ ਵਿਅਰਥ ਚਲਾ ਗਿਆ, ਕਿਉਂਕਿ ਬੰਦਾ ਕਹਿੰਦਾ ਮੈਂ ਉਹ ਅਨੁਰਾਗ। ਤੇ ਕੱਲ੍ਹ ਇਹ ਵੀ ਮੈਂ ਖੁਲਾਸਾ ਕੀਤਾ ਕਿ ਪ੍ਰੇਮ ਤੋਂ ਬਿਨਾਂ ਹਿਰਦਾ ਸ਼ੁੱਧ ਨਹੀਂ ਹੁੰਦਾ। ਪ੍ਰੇਮ ਜਦ ਆਣ ਬਿਰਾਜਦਾ ਹੈ ਤਾਂ ਪ੍ਰਮਾਤਮਾ ਆਣ ਬਿਰਾਜਦਾ ਹੈ। ਤੇ ਮਹਾਤਮਾ ਤੁਲਸੀ ਨੇ ਪ੍ਰੇਮ ਨੂੰ ਇੰਜ ਬਿਆਨ ਕੀਤਾ ਹੈ, ਪ੍ਰੇਮ ਹਰ ਕੋ ਰੂਪ ਹੈ, ਤਿਉ ਹਰ ਪ੍ਰੇਮ ਸਰੂਪ, ਏਕ ਹੋਏ ਦੁ ਯੂੰ ਮਿਲੇ, ਜਿਉ ਸੂਰਜ ਅਰ ਧੂਪ। ਜਿਵੇਂ ਸੂਰਜ ਤੇ ਸੂਰਜ ਦੀ ਰੋਸ਼ਨੀ ਉਸ ਤੋਂ ਵੱਖ ਨਹੀਂ, ਪਰਮਾਤਮਾ ਤੇ ਪ੍ਰੇਮ ਇੱਕ ਨੇ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਫਰਮਾਨ, ਜਤਰ ਤਤਰ ਦਿਸਾ ਵਿਸਾ ਹੋਏ ਫੈਲਿਓ ਅਨੁਰਾਗ। ਜਿੱਧਰ ਕਿਧਰ ਪਰਮਾਤਮਾ ਅਨੁਰਾਗ ਹੋ ਕੇ ਛਾਇਆ ਹੋਇਆ ਹੈ, ਪਿਆਰ ਹੋ ਕੇ। ਤੇ ਲੰਬੀ ਚੌੜੀ ਸਾਧਨਾ ਤੋਂ ਬਾਅਦ ਇੱਕ ਗੱਲ ਸਮਝ ਚ ਆਈ ਕਿ ਨਾ ਗਿਆਨ ਨਾਲ ਹਿਰਦਾ ਸ਼ੁੱਧ ਹੁੰਦਾ ਹੈ ਤੇ ਨਾ ਦਾਨ ਨਾਲ ਤੇ ਨਾ ਹੀ ਸੇਵਾ ਨਾਲ। ਹਿਰਦੇ ਦੀ ਸ਼ੁੱਧੀ ਪ੍ਰੇਮ ਨਾਲ ਹੈ। ਇਸ ਵਾਸਤੇ ਸੇਵਾ ਕਰਦਿਆਂ ਹੋਇਆਂ ਵੀ ਮਨੁੱਖ ਕਪਟੀ ਬਣਿਆ ਰਹਿੰਦਾ ਹੈ, ਗਿਆਨੀ ਹੁੰਦਿਆਂ ਹੋਇਆਂ ਵੀ ਅਗਿਆਨਤਾ ਬਣੀ ਰਹਿੰਦੀ ਹੈ, ਤੇ ਦਾਨੀ ਹੁੰਦਿਆਂ ਹੋਇਆਂ ਵੀ ਫਿਤੂਰ, ਗੁਬਾਰ, ਅਹੰਕਾਰ ਬਣਿਆ ਰਹਿੰਦਾ ਹੈ। ਇਹਦੇ ਨਾਲ ਮਸਲੇ ਨਹੀਂ ਹੱਲ ਹੁੰਦੇ। ਕਰੋੜਾਂ ਦਾ ਦਾਨ ਕਰਨ ਵਾਲੇ ਵੀ ਦੇਖੇ ਗਏ ਨੇ, ਰੱਬ ਤੋਂ ਦੂਰ ਨੇ। ਤੇ ਲੰਬੀਆਂ ਚੌੜੀਆਂ ਕਿਤਾਬਾਂ ਦਾ ਬਹੁਤ ਵੱਡਾ ਗਿਆਨ ਤੇ ਅਨੁਭਵ ਰੱਖਣ ਵਾਲੇ ਵੀ ਹਿਰਦੇ ਕਰਕੇ ਸ਼ੁੱਧ ਨਹੀਂ ਨੇ। ਬਹੁਤ ਲੰਬੀ ਚੌੜੀ ਸੇਵਾ ਕਰਨ ਵਾਲੇ ਵੀ ਦੇਖੇ ਗਏ ਨੇ, ਵਹਿਮ ਤੇ ਤੋਹਮਾਤ ਦੇ ਵਿੱਚ ਭਟਕ ਰਹੇ ਨੇ। ਹਿਰਦੇ ਦੀ ਸ਼ੁੱਧੀ ਪ੍ਰੇਮ ਨਾਲ ਹੈ। ਤੇ ਜਦ ਕੋਈ ਪ੍ਰੇਮ ਤੱਕ ਪਹੁੰਚਦਾ ਹੈ, ਉਹਦੇ ਅੰਦਰੋਂ ਜਿਹੜੀ ਸੇਵਾ ਪੈਦਾ ਹੁੰਦੀ ਹੈ, ਉਹਦੇ ਅੰਦਰੋਂ ਜਿਹੜਾ ਗਿਆਨ ਪੈਦਾ ਹੁੰਦਾ ਹੈ, ਉਹਦੇ ਅੰਦਰੋਂ ਜਿਹੜਾ ਦਾਨ ਪੈਦਾ ਹੁੰਦਾ, ਉਹਦੀ ਬਕਾਇਦਾ ਜੜ ਹੈ, ਉਹ ਹੈ ਪ੍ਰੇਮ। ਉਹਦੇ ਦਾਨ ਦੇ ਵਿੱਚ ਫਿਤੂਰ ਨਹੀਂ ਹੋਵੇਗਾ, ਉਹਦੀ ਸੇਵਾ ਦੇ ਵਿੱਚ ਬੜੀ ਪਰਬਲ ਨਿਰਮਾਣਤਾ ਹੋਵੇਗੀ ਔਰ ਉਹਦੇ ਗਿਆਨ ਦੇ ਵਿੱਚ ਖੇੜਾ ਹੋਵੇਗਾ, ਕੁਝ ਮਸਤੀ ਹੋਵੇਗੀ, ਕਿਉਂਕਿ ਬੁਨਿਆਦ ਹੈ, ਜੜ ਹੈ, ਭਾਵ ਪ੍ਰੇਮ।
Mangaldeep presents T-Series Mixtape Bhakti, powered by Haldiram's.
ਇੱਕ ਆਲਮ ਦਾ ਕਹਿਣਾ, ਅਗਰ ਕੋਈ ਇੱਕ ਦੋ ਸਾਲ ਨਹੀਂ ਤੇ ਇੱਕ ਜੀਵਨ ਨਹੀਂ, ਹਜ਼ਾਰਾਂ ਜ਼ਿੰਦਗੀਆਂ ਤੱਕ, ਹਜ਼ਾਰਾਂ ਸਾਲਾਂ ਤੱਕ ਦਾਨ, ਗਿਆਨ ਤੇ ਸੇਵਾ ਇਸ ਤਰ੍ਹਾਂ ਦੀ ਕਰਦਾ ਰਹੇ, ਇਬਾਦਤ ਕਰਦਾ ਰਹੇ, ਹਜ਼ਾਰ ਸਾਲ ਇਬਾਦਤ ਕੁਨਦ ਨਮਾਜ਼ੀ ਨੇਸਤ, ਕਸੇ ਕੋ ਇਸ਼ਕ ਨਦਾਰਦ ਖੁਦਾ ਰਾਜ਼ੀ ਨੇਸਤ। ਖੁਦਾ ਤੇ ਉਸ ਦਿਨ ਰਾਜ਼ੀ ਹੁੰਦਾ ਹੈ ਜਿਸ ਦਿਨ ਪ੍ਰੇਮ ਪੈਦਾ ਹੁੰਦਾ, ਉਸ ਤੋਂ ਪਹਿਲੇ ਨਹੀਂ। ਅਸੀਂ ਕਿਸ ਤਰ੍ਹਾਂ ਅੰਦਾਜ਼ਾ ਲਾਈਏ ਕਿ ਅੱਜ ਸਾਡੇ ਤੇ ਗੁਰੂ ਪ੍ਰਸੰਨ ਹੋ ਗਿਆ ਹੈ? ਨਿਤਨੇਮ ਕਰਦਿਆਂ ਹੋਇਆਂ ਜੇ ਕਿਧਰੇ ਅੰਦਰੋਂ ਪ੍ਰੇਮ ਪੈਦਾ ਹੋ ਗਿਆ ਤਾਂ ਕਿਸੇ ਕੋਲ ਪੁੱਛਣ ਦੀ ਲੋੜ ਨਹੀਂ, ਅੱਜ ਗੁਰੂ ਦੀ ਪ੍ਰਸੰਨਤਾ ਮਿਲ ਗਈ, ਅੱਜ ਅਕਾਲ ਪੁਰਖ ਦੀ ਰਹਿਮਤ ਹੋ ਗਈ। ਕੀਰਤਨ ਸੁਣਦਿਆਂ ਹੋਇਆਂ ਜੇ ਅੰਦਰ ਭਾਵ ਪੈਦਾ ਹੋ ਗਿਆ, ਤੇ ਭਾਵ ਉਦੋਂ ਹੀ ਪੈਦਾ ਹੁੰਦਾ ਹੈ ਜਦ ਬਿਲਕੁਲ ਹਿਰਦਾ ਅਫੁਰ ਹੋ ਜਾਂਦਾ ਹੈ, ਤੇ ਭਾਵ ਬਹੁਤ ਦਿਨਾਂ ਦੇ ਗੁਨਾਹਾਂ ਨੂੰ ਧੋ ਦਿੰਦਾ ਹੈ, ਕਠੋਰਤਾ ਨੂੰ ਧੋ ਦਿੰਦਾ ਹੈ। ਪ੍ਰੇਮ ਤੋਂ ਬਿਨਾਂ ਸ਼ੁੱਧੀ ਨਹੀਂ ਹੈ। ਮੈਂ ਲਫ਼ਜ਼ ਫਿਰ ਦੁਹਰਾ ਦਿਆਂ, ਗਿਆਨੀ ਵੀ ਅਸ਼ੁੱਧ ਹੋਵੇਗਾ, ਦਾਨੀ ਵੀ ਅਸ਼ੁੱਧ ਹੋਵੇਗਾ, ਨਿਤਨੇਮੀ ਵੀ ਮਲੀਨ ਹੋਵੇਗਾ ਤੇ ਰੋਜ਼ ਦੀ ਸੇਵਾ ਕਰਨ ਵਾਲਾ ਵੀ ਅਸ਼ੁੱਧ ਹੋਵੇਗਾ। ਤੇ ਇਸ ਤੋਂ ਅੱਗੇ ਹੁਣ ਜਿਹੜੀ ਕਿਰਿਆ ਹੈ ਉਹਦੇ ਚ ਅਸ਼ੁੱਧੀ ਜੁੜੀ ਰਹੇਗੀ ਜਿੰਨੇ ਚਿਰ ਤੱਕ ਪ੍ਰੇਮ ਨਹੀਂ। ਇਹ ਗੱਲ ਵੱਖਰੀ ਹੈ ਕਿ ਜਿਸ ਨੂੰ ਅਸੀਂ ਪ੍ਰੇਮ ਕਹਿੰਦੇ ਹਾਂ, ਪ੍ਰੇਮ ਨਹੀਂ ਹੈ। ਪ੍ਰੇਮ ਇੱਕ ਅਵਸਥਾ ਹੈ। ਸੁਣਦਿਆਂ, ਮੰਨਦਿਆਂ, ਯਾਦ ਕਰਦਿਆਂ ਕਰਦਿਆਂ ਉਹ ਜਜ਼ਬਾ ਜਿਸ ਦਿਨ ਉਮੜਦਾ ਹੈ, ਇੱਕਦਮ ਪਰਮਾਤਮਾ ਨਾਲ ਸੰਬੰਧ ਜੁੜਦਾ ਹੈ ਤੇ ਸੰਬੰਧ ਦੇ ਜੁੜਦਿਆਂ ਹਿਰਦਾ ਸ਼ੁੱਧ ਹੋ ਜਾਂਦਾ ਹੈ। ਸਾਹਿਬ ਕਹਿੰਦੇ ਨੇ ਪ੍ਰੇਮ ਪਰਮਾਤਮਾ ਦੀ ਬੋਲੀ ਹੈ ਤੇ ਉਸ ਦੀ ਭਾਸ਼ਾ ਹੈ। ਜਗਤ ਕਿਆ ਪਰਮਾਤਮਾ ਦੀ ਭਾਸ਼ਾ ਸਮਝ ਸਕਿਆ ਹੈ? ਨਹੀਂ। ਕਾਰਨ ਮਹਾਰਾਜ ਕਹਿੰਦੇ ਨੇ ਉਹ ਕੁਝ ਹੋਰ ਢੰਗ ਨਾਲ ਹੀ ਆਖਦੇ ਨੇ ਰੱਬ ਨੂੰ। ਕੀ ਆਖਦੇ ਨੇ ਪਰਮਾਤਮਾ ਨੂੰ? ਆਖੈ ਮੰਗੇ ਦੇਹ ਦੇ। ਉਹ ਵਾਸ਼ਨਾ ਕਰਕੇ ਜੁੜੇ ਨੇ, ਪ੍ਰਾਰਥਨਾ ਕਰਕੇ ਨਹੀਂ। ਕਹਿੰਦੇ ਨੇ ਮਨੁੱਖ ਦੇ ਅੰਦਰ ਜਾਂ ਵਾਸ਼ਨਾ ਹੋਵੇਗੀ ਜਾਂ ਪ੍ਰਾਰਥਨਾ। ਪ੍ਰਾਰਥਨਾ ਚੋਂ ਪ੍ਰੇਮ ਪੈਦਾ ਹੁੰਦਾ ਹੈ, ਵਾਸ਼ਨਾ ਤੋਂ ਮੰਗ ਪੈਦਾ ਹੁੰਦੀ ਹੈ। ਇਹਨਾਂ ਦੋਵਾਂ 'ਚ ਕੋਈ ਇੱਕ ਨਾ ਇੱਕ ਜ਼ਰੂਰ ਹੋਵੇਗਾ। ਵਾਸ਼ਨਾ ਸੰਸਾਰ ਨਾਲ ਜੋੜਦੀ ਹੈ, ਨਿਰੰਕਾਰ ਨਾਲ ਨਹੀਂ। ਪ੍ਰਾਰਥਨਾ ਕਰਤਾਰ ਨਾਲ ਜੋੜਦੀ ਹੈ। ਵਾਸ਼ਨਾ ਮਨ ਨੂੰ ਖਿੰਡਾ ਕੇ ਰੱਖਦੀ ਹੈ, ਪ੍ਰਾਰਥਨਾ ਮਨ ਨੂੰ ਜੋੜਦੀ ਹੈ। ਤੇ ਮੈਂ ਫਿਰ ਅਰਜ਼ ਕਰਾਂ, ਪ੍ਰਾਰਥਨਾ ਦੇ ਵਿੱਚ ਮੰਗ ਨਹੀਂ ਆਉਂਦੀ।
ਤੇ ਮੰਗਣ ਵਾਲੇ ਨੂੰ ਗੁਰਬਾਣੀ ਨੇ ਕਹਿ ਦਿੱਤਾ ਇਆਣਾ ਹੈ, ਅਜੇ ਧਰਮ ਦੇ ਮਾਰਗ ਤੇ ਚੱਲਿਆ ਪਰ ਇਆਣਾ ਹੈ, ਨਾਦਾਨ ਹੈ। ਮੰਮਾ ਮੰਗਨ ਹਾਰ ਇਆਣਾ, ਬਾਵਨ ਅੱਖਰੀ। ਮੰਮਾ ਮੰਗਨ ਹਾਰ ਇਆਣਾ, ਪਰ ਦੇਨ ਹਾਰ ਦੇ ਰਹੋ ਸੁਜਾਨਾ। ਇਹ ਇਆਣਾ ਹੈ, ਸਮਝ ਨਹੀਂ। ਕਹਿੰਦੇ ਨੇ ਇੱਕ ਤੇ ਪ੍ਰਮਾਤਮਾ ਨਾਲ ਮੰਗਣ ਦਾ ਸੰਬੰਧ ਹੈ ਤੇ ਇੱਕ ਮੰਨਣ ਦਾ ਤੇ ਪ੍ਰੇਮ ਦਾ ਸੰਬੰਧ ਹੈ। ਇਸ ਵਾਸਤੇ ਮੰਨਣਾ ਹੋਰ ਗੱਲ ਹੈ, ਮੰਗਣਾ ਹੋਰ ਗੱਲ ਹੈ। ਮੰਗਣ ਵਾਲੇ ਦਾ ਹਿਰਦਾ ਅਸ਼ੁੱਧ ਰਹੇਗਾ। ਉਹ ਕੀ ਮੰਗ ਰਿਹਾ ਹੈ? ਕੋਈ ਧਨ ਦੌਲਤ ਮੰਗ ਰਿਹਾ ਹੈ, ਕੋਈ ਇੱਜ਼ਤ ਮਾਣ ਮਰਿਆਦਾ ਮੰਗ ਰਿਹਾ ਹੈ, ਕੋਈ ਧੀਆਂ ਪੁੱਤਰ ਮੰਗ ਰਿਹਾ ਹੈ, ਕੋਈ ਚੌਧਰਪਣਾ ਮੰਗ ਰਿਹਾ ਹੈ। ਆਖਰ ਇਹ ਵੀ ਗੁਰੂ ਕੋਲ ਕਈਆਂ ਦੀ ਮੰਗ ਆਉਂਦੀ ਹੈ ਕਿ ਮੇਰਾ ਚੌਧਰਪਣਾ ਕਾਇਮ ਰਹੇ। ਮੰਗ ਆਉਂਦੀ ਹੈ। ਮੰਗ ਕਿਸੇ ਤਰ੍ਹਾਂ ਦੀ ਵੀ ਹੈ, ਹਿਰਦਾ ਸ਼ੁੱਧ ਨਹੀਂ ਹੋਵੇਗਾ, ਹਿਰਦੇ ਵਿੱਚ ਅਸ਼ੁੱਧੀ ਬਣੀ ਰਹੇਗੀ। ਔਰ ਇਸ ਤਲ ਦੇ ਉੱਤੇ ਜੀਵਨ ਵਾਲੇ ਧਾਰਮਿਕ।